ਬਟਾਲਾ ਸ਼ਹਿਰ ਦੇ ਕੋਲਡ ਡਰਿੰਕ ਦੇ ਵਪਾਰੀ ਦਿਨੇਸ਼ ਖੋਸਲਾ ਵੱਲੋਂ ਬੀਤੇ ਦੋ ਦਿਨ ਪਹਿਲਾਂ ਦੇਰ ਰਾਤ ਇਹ ਰੌਲਾ ਪਾਇਆ ਗਿਆ ਸੀ ਕਿ ਉਸ ਨਾਲ ਖੋਹ ਹੋਈ ਹੈ ਤੇ ਖੋਹ ਕਰਨ ਵਾਲੇ ਉਸ ਨਾਲ ਮਾਰ-ਕੁੱਟ ਵੀ ਕਰਕੇ ਗਏ ਹਨ ਅਤੇ ਇੱਥੋਂ ਤੱਕ ਕਿ ਉਸ ਦੁਕਾਨਦਾਰ ਵੱਲੋਂ ਸੜਕ ਤੇ ਹੀ ਪੁਲਿਸ ਪ੍ਰਸ਼ਾਸਨ ਨਾਲ ਵੀ ਬਹਿਸਬਾਜ਼ੀ ਕਰਦੇ ਹੋਏ ਹਾਈ ਵੋਲਟੇਜ ਡਰਾਮਾ ਕੀਤਾ ਗਿਆ। ਉਧਰ ਇਸ ਮਾਮਲੇ 'ਚ ਨਵਾਂ ਮੋੜ ਉਦੋਂ ਸਾਹਮਣੇ ਆਇਆ ਜਦੋਂ ਦੂਜੀ ਧਿਰ ਵੀ ਸਾਹਮਣੇ ਆ ਗਈ ਅਤੇ ਦੱਸਿਆ ਕਿ ਇਹ ਮਾਮਲਾ ਕਾਰੋਬਾਰੀ ਰੰਜਿਸ਼ ਦਾ ਹੈ। ਦੂਜੇ ਧਿਰ ਦੇ ਦੁਕਾਨਦਾਰ ਨਵਨੀਤ ਦਾ ਦੋਸ਼ ਹੈ ਕਿ ਉਹ ਵੀ ਕੋਲਡ ਡਰਿੰਕ ਦਾ ਹੀ ਕਾਰੋਬਾਰ ਕਰਦਾ ਹੈ ਅਤੇ ਦਿਨੇਸ਼ ਖੋਸਲਾ ਵੱਲੋਂ ਉਸ ਦੇ ਮੋਟਰਸਾਈਕਲ ਵਿੱਚ ਆਟੋ ਨਾਲ ਜਾਣਬੁੱਝ ਕੇ ਟੱਕਰ ਮਾਰੀ ਗਈ ਅਤੇ ਉਸ ਨਾਲ ਮਾਰ ਕੁਟਾਈ ਵੀ ਕੀਤੀ ਗਈ ਸੀ।
ਪਰ ਇਹ ਹੀ ਕਿ ਮੈਂ ਨਾ ਕੁਛ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ ਸਾਢੇ ਛੇ ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਦਿਨੇਸ਼ ਖੋਸਲਾ ਨੇ ਵੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਤੇ ਥੋੜੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ, ਇਹ ਕੀ ਕਰਨ ਡਿਆ ਵਾਂ? ਉਹ ਇੰਨਾ ਚਿਰ ਨੂੰ ਪਿੱਛੋਂ ਇਹਦੇ ਚਾਚੇ ਤਾਏ ਦਾ ਪੋਤਿਆ ਹੈਪੀ ਖੋਸਲਾ, ਉਹਨੇ ਪਿੱਛੋਂ ਮੈਨੂੰ ਫੜ ਲਿਆ, ਦੋ ਤਿੰਨ ਜਣੇ ਹੋਰ ਹੀ, ਤੇ ਇਹਨੇ ਅੱਗੇ ਉਹ ਸੀਟ ਵਿੱਚੋਂ ਦਾਤਰ ਕੱਢ ਕੇ ਇਹਨਾਂ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ। ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਉਸ ਦਿਨ। ਥੋੜੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੋਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ, ਨਹੀਂ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਮੈਨੂੰ ਮਾਰ ਦੇਣ ਦੀ। ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕੁ ਮੈਲ ਰੱਖਦਾ ਦਿਲ ਦੇ ਵਿੱਚ। ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਦਰਖਾਸਤਾਂ ਸਿਟੀ ਥਾਣੇ, ਇੱਕ ਕੋਈ ਮੈਂ ਮਹਿਤੇ ਇਹਨਾਂ ਦੇ ਨਾਲ ਕੋਈ ਗੱਲ ਗੱਲਬਾਤ ਹੋਈ ਕਿਸੇ ਬੰਦੇ ਦੀ, ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ। ਕਦੇ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਇਹਦੇ ਕੋਲੋਂ ਪਿਸਟਲ ਆ, ਇਹਦੇ ਕੋਲ ਦਾਤਰਾ ਜੀ, ਸਾਡੀਆਂ ਦੁਕਾਨਾਂ ਤੇ ਹੁੰਦਾ ਵਾ, ਸਾਨੂੰ ਧਮਕੀਆਂ ਦੇ ਕੇ ਜਾਂਦਾ। ਕਈ ਤਰ੍ਹਾਂ ਦੇ ਇਲਜ਼ਾਮ ਇਹਨੇ ਮੇਰੇ ਉੱਤੇ ਅੱਗੇ ਵੀ ਲਾਏ ਆ। ਤੇ ਆਹ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸੱਟ ਲੱਗੀ, ਮੇਰੇ ਕੋਲ ਕਈ ਬੰਦੇ ਭੇਜੇ ਆ ਕਿ ਨਹੀਂ ਵੀ ਤੂੰ ਰਾਜੀਨਾਮਾ ਕਰ, ਪਰ ਮੈਂ ਰਾਜੀਨਾਮਾ ਕਾਹਦੇ ਵਾਸਤੇ ਕਰਾਂ? ਮੈਂ ਤੇ ਪ੍ਰਸ਼ਾਸਨ ਗਾੜੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏ। ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ। ਪਰ ਇਸ ਅੱਜ ਕੱਲ ਚਾਰ ਪੰਜ ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾ। ਜੇ ਇਹਦੇ ਕੋਲੋਂ ਬਿੱਲ ਹੋਣਗੇ ਤੇ ਅੱਜ ਕੱਲ ਤੇ ਲੋਕੀ ਆਰਟੀਐਸ ਕਰਦੇ ਆ, ਬੜੇ ਸੌਖੇ ਕੰਮ, ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ। ਜਿਹੜਾ ਵੀ ਕਰਦਾ ਵਾ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ। ਜੇ ਇਹਨਾਂ ਦੀ ਇੱਕ ਘੰਟੇ ਦੀ ਸੇਲ ਪੰਜ ਲੱਖ ਰੁਪਈਆ ਵਾ, ਤੇ ਇਹਦੀ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਊਗੀ? ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ, ਇਨਕਮ ਟੈਕਸ ਮਹਿਕਮੇ ਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਇਹਦੀ ਤੇ ਕੀਤੀ ਜਾਵੇ। ਬਸ ਮੇਰੀ ਤੇ ਇਹੋ ਬੇਨਤੀ ਹੈ ਜੀ ਤੁਹਾਡੇ ਅੱਗੇ, ਜੋ ਮੇਰੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ। ਇਹ ਸੱਚਾਈ ਨਹੀਂ ਹੈਗੀ ਇਹ ਚੀਜ਼ ਕਹਿਣ ਦੀ ਕਿਹੜੀ ਗੱਲ ਆ, ਭਾਵੇਂ ਦਸ ਤੋਲੇ ਦੀ ਕਹਿ ਦੇ। ਮੈਂ ਵੀ ਕਹਿ ਸਕਦਾ ਮੇਰੇ ਕੋਲ ਚੈਨੀ ਹੈ, ਮੈਂ ਵੀ ਕਹਿ ਸਕਦਾ ਮੈਂ ਕੈਸ਼ ਲੈ ਕੇ ਮਾਰਕੀਟ ਚੋਂ ਲੰਘਣ ਡਿਆ, ਇਹਨਾਂ ਨੇ ਮੈਨੂੰ ਘੇਰ ਲਿਆ। ਪਰ ਜਿਹੜੀਆਂ ਗੱਲਾਂ ਬਣਦੀਆਂ ਹੀ ਨਹੀਂ, ਜਿਹੜੀਆਂ ਗੱਲਾਂ ਦਾ ਤੁੱਕ ਨਹੀਂ ਬਣਦਾ, ਕਾਹਦੇ ਵਾਸਤੇ ਕਰਨੀਆਂ? ਮੈਂ ਤੇ ਇਹੋ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਗਾੜੀ, ਪੁਲਿਸ ਪ੍ਰਸ਼ਾਸਨ ਗਾੜੀ ਕਿ ਮੇਰੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।